ਚਾਰ ਸਾਹਿਬਜ਼ਾਦਿਆਂ ਦੇ ਨਾਂ ਦੀ ਗੱਲ ਆਈ ਤਾਂ ਉਹ ਕਹਿੰਦੇ, ਮੈਨੂੰ ਨਹੀਂ ਪਤਾ। ਕਿੱਡੀ ਵੱਡੀ ਟ੍ਰੈਜਡੀ ਆ ਸਾਡੀ ਕਿ ਅਸੀਂ ਐਡੇ ਗੌਰਵਮਈ ਇਤਿਹਾਸ ਦੇ ਮਾਲਕ ਹੋਈਏ ਤੇ ਸਾਨੂੰ ਇਹ ਨਾ ਪਤਾ ਹੋਵੇ ਕਿ ਅਸੀਂ ਕਿਸ ਇਤਿਹਾਸ ਦੇ ਜਾਏ ਆ। ਕਹਿੰਦੇ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਮੰਨੂ ਜਿਉਂ ਜਿਉਂ ਸਾਨੂੰ ਵੱਢਦਾ, ਅਸੀਂ ਦੂਣ ਸਵਾਣੇ ਹੋਏ। ਇਹ ਅਸੀਂ ਗੱਲਾਂ ਆਮ ਇਕੱਠਾਂ 'ਚ ਕਰਨ ਜੋਗੇ ਰਹਿ ਗਏ ਆ, ਪਰ ਅਸੀਂ ਸੱਚ ਜਾਣਿਓ ਆਪਦੇ ਘਰਾਂ ਤੋਂ ਇਹਨਾਂ ਚੀਜ਼ਾਂ ਨੂੰ ਬਹੁਤ ਦੂਰ ਲੈ ਗਏ ਆ। ਹੁਣ ਇੱਥੇ ਕਈ ਬਜ਼ੁਰਗ ਵੀ ਬੈਠੇ ਆ, ਮੈਨੂੰ ਲੱਗਦਾ ਬਹੁਤ ਘੱਟ ਇਹੋ ਜਿਹੇ ਬਜ਼ੁਰਗ ਹੋਣਗੇ ਜਿਨ੍ਹਾਂ ਦੇ ਕੋਲੇ ਉਹਨਾਂ ਦਾ ਪੁੱਤ ਪੋਤਾ ਮੰਜੀ ਡਾਹੁੰਦਾ ਹੋਊਗਾ। ਅੱਜ ਕੱਲ੍ਹ ਜਿੰਨੇ ਕੁ ਪਰਿਵਾਰ ਦੇ ਜੀ ਆ, ਓਨੇ ਕੁ ਸਾਡੇ ਕੋਲੇ ਮੋਬਾਈਲ ਆ ਤੇ ਅਸੀਂ ਮੋਬਾਈਲਾਂ ਦੇ ਵਿੱਚ ਬਿਜ਼ੀ ਆ। ਜੇ ਕੋਈ ਰਿਸ਼ਤੇਦਾਰ ਵੀ ਆ ਜੇ ਤੇ ਅਸੀਂ ਕਦੇ ਉਹਨਾਂ ਦੀ ਗੱਲ ਸੁਣਨੀ ਗਵਾਰਾ ਨਹੀਂ ਸਮਝਦੇ, ਅਸੀਂ ਆਪਣੇ ਆਪ ਵਿੱਚ ਬਿਜ਼ੀ ਰਹਿਣ ਲੱਗ ਗਏ ਹਾਂ। ਤੇ ਉਸ ਚੀਜ਼ ਦਾ ਅਸਰ ਸਾਡੀ ਨੌਜਵਾਨੀ ਤੇ ਪਿਆ। ਕਿਉਂ? ਸਾਡੀ ਨੌਜਵਾਨੀ ਆ ਜਿਹੜੀ, ਉਹ ਨਸ਼ੇ ਦੇ ਰਾਹ ਵੱਲ ਨੂੰ ਤੁਰ ਪਈ। ਨਾ ਤਾਂ ਬਾਬੇ ਦਾਦੇ ਦਾ ਡਰ ਰਿਹਾ, ਨਾ ਪਿੰਡਾਂ ਦੀ ਭਾਈਚਾਰਕ ਸਾਂਝ ਰਹੀ ਤੇ ਨਾ ਏਕਾ ਰਿਹਾ। ਅੱਗੇ ਆਂਢ ਗੁਆਂਢ ਦੇ ਵਿੱਚ ਕਿਸੇ ਨੇ ਕਹਿਣਾ ਤਾਂ ਡਰ ਮੰਨਣਾ ਵੀ ਸਾਡਾ ਕੋਈ ਬਾਬਾ ਦਾ ਦਾਦਾ ਆਣ ਕੇ ਸਾਡੇ ਘਰੇ ਲਾਂਭਾ ਦੇ ਕੇ ਗਿਆ, ਤੇ ਅੱਗੋਂ ਸੁਹਾਣੀਆਂ ਨੇ ਵੀ ਕਹਿਣਾ ਵੀ ਜੇ ਬਾਪੂ ਜੀ ਦੁਬਾਰਾ ਵੇਖਿਆ ਤਾਂ ਤੁਸੀਂ ਛਿੱਤਰ ਪਰੇਡ ਕਰਿਆ ਜੇ। ਅੱਜ ਮਾਵਾਂ ਦਾ ਰੋਲ ਵੀ ਬਹੁਤ ਵੱਡਾ ਵਿੱਚ ਆ ਗਿਆ ਕਿ ਮਾਵਾਂ ਇਹ ਗੱਲ ਕਹਿੰਦੀਆਂ, ਤੂੰ ਹੋਵੇਂ ਕੌਣ ਮੇਰੇ ਨੂੰ ਕਹਿਣ ਵਾਲਾ? ਤੇ ਜਦੋਂ ਪੁੱਤ ਦੀ ਅਰਥੀ ਸ਼ਮਸ਼ਾਨ ਘਾਟ ਨੂੰ ਜਾਂਦੀ ਆ, ਉਦੋਂ ਫਿਰ ਸਾਡੇ ਵੈਣ ਤੇ ਕੀਰਨੇ ਆ ਜਿਹੜੇ, ਉਹ ਸੁਣੇ ਨਹੀਂ ਜਾਂਦੇ। ਸੋ ਅਸੀਂ ਮੁੜ ਫਿਰ ਸਾਹਿਬਜ਼ਾਦਿਆਂ ਦੇ ਇਤਿਹਾਸ ਵੱਲ ਆਈਏ ਕਿ ਜਦੋਂ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਰਾਤ ਗੁਜ਼ਾਰੀ ਸੀ। ਅਸੀਂ ਕਹਿ ਤਾਂ ਦਿੰਨੇ ਆ, ਜਦੋਂ ਆ ਠੰਡ ਆ ਜਾਂਦੀ, ਅਸੀਂ ਕਹਿੰਦੇ ਆ ਵੀ ਉਹਨਾਂ ਨੇ ਕਿਵੇਂ ਟਾਈਮ ਲੰਘਾਇਆ ਹਨਾ, ਕਿਸ ਤਰ੍ਹਾਂ ਉਹਨਾਂ ਨੇ ਇੰਨੀ ਠੰਡ ਦੇ ਵਿੱਚ ਰਹੇ ਹੋਣਗੇ, ਪਰ ਕਦੇ ਅਸੀਂ ਆਪਣੇ ਆਪ ਨੂੰ ਉਸ ਸਮੇਂ ਦੇ ਵਿੱਚ ਨਹੀਂ ਲੈ ਕੇ ਗਏ। ਜੇ ਕਈ ਸ਼ਾਇਦ ਥੋੜ੍ਹੇ ਜਿਹੇ ਲੈ ਕੇ ਜਾਂਦੇ ਹੋਣਗੇ, ਪਰ ਉਹ ਚੰਦ ਕੁ ਮਿੰਟਾਂ ਲਈ, ਚੰਦ ਕੁ ਪਲਾਂ ਲਈ ਲੈ ਕੇ ਜਾਂਦੇ ਆ। ਫਿਰ ਮਾਂ ਗੁਜਰੀ ਕੀ ਕਹਿੰਦੀ ਆ? ਕਹਿੰਦੀ, ਮੈਂ ਆ ਤੁਹਾਡੀ ਮਾਂ ਗੁਜਰੀ, ਪੁੱਛੋ ਨਾ ਮੈਂ ਕਿਹੜੀ ਕਿਹੜੀ ਥਾਂ ਗੁਜ਼ਰੀ, ਤਾਂਹੀਏਂ ਤਾਂ ਮੇਰਾ ਨਾਂ ਗੁਜਰੀ।
ਸੋ ਗੱਲ ਕਰੀਏ ਵੱਡੇ ਸਾਹਿਬਜ਼ਾਦਿਆਂ ਤੋਂ ਲੈ ਕੇ ਤੇ ਛੋਟੇ ਸਾਹਿਬਜ਼ਾਦਿਆਂ ਤੱਕ, ਅੱਜ ਤੱਕ ਮੈਨੂੰ ਲੱਗਦਾ ਵੀ ਜਿੰਨੇ ਆ ਸਾਡੇ ਬੱਚੇ ਪੜ੍ਹਦੇ ਆ, ਇੱਕ ਤੋਂ ਦੂਜੀ ਕਲਾਸ 'ਚ ਚਲੇ ਜਾਣ, ਇਹਨਾਂ ਨੂੰ ਆਪਦਾ ਸਿਲੇਬਸ ਯਾਦ ਨਹੀਂ ਰਹਿੰਦਾ ਕਿ ਅਸੀਂ ਪਿਛਲੀ ਜਮਾਤ ਦੇ ਵਿੱਚ ਕੀ ਪੜ੍ਹੇ ਸੀ। ਇੱਕ ਉਹ ਵੀ ਸਮਾਂ ਸੀ ਜਦੋਂ ਹਿਸਟਰੀ ਦੇ ਵਿੱਚ ਇਤਿਹਾਸ ਸਿਰਫ ਸਿੱਖਾਂ ਦਾ ਸਿਰਮੌਰ ਹੁੰਦਾ ਸੀ ਤੇ ਬੱਚੇ ਵੀ ਤਰਜੀਹ ਦਿੰਦੇ ਸੀ, ਤਵੱਜੋ ਦਿੰਦੇ ਸੀ ਉਸ ਇਤਿਹਾਸ ਦੇ ਉੱਤੇ, ਕਿਉਂਕਿ ਬੱਚਿਆਂ ਨੂੰ ਐਂ ਹੁੰਦਾ ਸੀ ਜੇ ਹਿਸਟਰੀ ਚੋਂ ਪਾਸ ਹੋਣਾ ਨਾ ਤੇ ਸਭ ਤੋਂ ਪਹਿਲਾਂ ਸਾਨੂੰ ਸਿੱਖ ਇਤਿਹਾਸ ਆਉਣਾ ਚਾਹੀਦਾ, ਸਾਨੂੰ 10 ਗੁਰੂ ਸਾਹਿਬਾਨਾਂ ਦਾ ਇਤਿਹਾਸ ਜ਼ਰੂਰੀ ਆਉਣਾ ਚਾਹੀਦਾ। ਅੱਗੇ ਮੇਨ ਲੇਖ ਵੀ ਸ੍ਰੀ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਹੁੰਦੇ ਸੀ, ਪਰ ਅੱਜ ਉਹ ਚੀਜ਼ਾਂ ਜਿਹੜੀਆਂ ਸਾਡੀਆਂ ਵੈਸਟਰਨ ਕਲਚਰ ਨੇ ਮੱਲ ਲਈਆਂ। ਨਾ ਤਾਂ ਅਸੀਂ ਕਦੇ ਸਕੂਲਾਂ 'ਚ ਜਾ ਕੇ ਪੰਜਾਬੀ ਲਾਜ਼ਮੀ ਹੋਣ ਦਾ ਦਾਅਵਾ ਕਰਦੇ ਹਾਂ, ਨਾ ਪੁੱਛਦੇ ਹਾਂ। ਸੋ ਉਹ ਸਮਾਂ ਕਿੱਡਾ ਕਹਿਰ ਦਾ ਹੋਊਗਾ। ਅੱਜ ਸਾਡਾ ਬੱਚਾ 5 ਮਿੰਟ ਲਈ ਮਾਂ ਦੀਆਂ ਅੱਖਾਂ ਤੋਂ ਦੂਰ ਹੋ ਜੇ ਜਾਂ ਕੱਪੜੇ ਨਾ ਪਾਏ ਹੋਣ ਤਾਂ ਮਾਂ ਇਹ ਗੱਲ ਕਹਿੰਦੀ ਆ, ਪੁੱਤ ਤੈਨੂੰ ਠੰਡ ਲੱਗ ਜੂਗੀ, ਤੂੰ ਅੰਦਰ ਬਹਿ ਜਾ, ਤੂੰ ਆ ਮੋਬਾਈਲ ਫੜ ਲਾ, ਤੂੰ ਆ ਕਰ ਲਾ। ਤੇ ਲਾਲਚ ਤਾਂ ਉਹਨਾਂ ਨੂੰ ਵੀ ਬੜੇ ਦਿੱਤੇ ਗਏ ਹੋਣਗੇ, ਪਰ ਉਹ ਸੈਡੀ ਸੀ, ਧਰਮ ਦੇ ਪੱਕੇ ਸੀ। ਕਹਿੰਦੇ ਧਰਤੀ ਪਈ ਕੁਰਲਾਂਵਦੀ, ਅੰਬਰ ਵੀ ਹੰਝੂ ਵਹਾਏ, ਐ ਪਰ ਤੈਨੂੰ ਖੌਫ ਨਾ ਆਇਆ ਸੂਬੇ ਸਰਹੰਦ ਦਿਆ, ਤੂੰ ਛੋਟੇ ਲਾਲਾਂ ਨੂੰ ਨੀਹਾਂ ਵਿੱਚ ਚਿਣਵਾਇਆ। ਬਹੁਤ ਦੁਖਾਂਤ ਦਾ ਸਮਾਂ ਹੋਊਗਾ ਉਹ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਜਿਹਨੇ ਸਰਬੰਸ ਵਾਰਤਾ ਤੇ ਸਰਦਾਰੀਆਂ ਸਾਨੂੰ ਦੇਤੀਆਂ, ਪਰ ਅੱਜ ਅਸੀਂ ਉਹ ਸਰਦਾਰੀਆਂ ਨੂੰ ਕੀ ਕਰ ਰਹੇ ਹਾਂ? ਮਾਫ ਕਰਨਾ, ਅੰਕੜੇ ਨੇ ਮੇਰੇ ਕੋਲੇ। ਸਿਰਾਂ ਤੇ ਜੂੜੇ, ਦਸਤਾਰਾਂ ਸਜੀਆਂ ਹੋਈਆਂ ਤੇ ਲਾਸ਼ਾਂ ਸਾਡੀਆਂ ਕਿੱਥੋਂ ਮਿਲਦੀਆਂ? ਰੂੜੀਆਂ ਦੇ ਢੇਰਾਂ ਤੋਂ। ਦਾੜ੍ਹੇ ਪ੍ਰਕਾਸ਼ ਕੀਤੇ ਹੋਏ, ਲਾਸ਼ਾਂ ਕਿੱਥੋਂ ਮਿਲਦੀਆਂ ਸਾਡੀਆਂ? ਪਾਣੀ ਦਿਆਂ ਚੁਬੱਚਿਆਂ ਤੋਂ। ਉਸ ਤੋਂ ਵੱਡਾ ਦੁਖਾਂਤ ਕਿ ਕਈ ਜਗ੍ਹਾ ਤੇ ਮੈਂ ਲਾਸ਼ਾਂ ਇਹੋ ਤਰ੍ਹਾਂ ਦੇ ਨੌਜਵਾਨਾਂ ਦੀਆਂ ਵੇਖੀਆਂ ਜਿਨ੍ਹਾਂ ਦੇ ਕਿਰਮ ਚੱਲ ਜਾਂਦੇ ਆ। ਸਾਡੇ ਉਹ ਜੀਰੇ ਏਰੀਏ ਦੀ ਘਟਨਾ, ਮਨਸੀਆਂ ਦੇ ਲਾਗੇ ਇੱਕ ਨੌਜਵਾਨ ਲੱਭ ਨਹੀਂ ਸੀ ਰਿਹਾ। ਬੜਾ ਲੱਭਿਆ, ਅਖਬਾਰਾਂ ਦੀਆਂ ਸੁਰਖੀਆਂ ਵੀ ਬਣਿਆ, ਬੜਾ ਕੁਛ ਹੋਇਆ। ਥੋੜ੍ਹੇ ਸਮੇਂ ਬਾਅਦ ਜਦੋਂ ਫਸਲ ਕੱਟੀ ਤਾਂ ਉਹ ਫਸਲ ਦੇ ਵਿੱਚੋਂ ਉਸ ਨੌਜਵਾਨ ਦੇ ਕੀੜੇ ਪਏ ਹੋਏ, ਬਦਬੂ ਮਾਰਦੀ ਲਾਸ਼ ਮਿਲੀ। ਕਿਤੇ ਉੱਥੇ ਵਿਚਾਰੇ ਨੇ ਟੀਕਾ ਲਾਇਆ ਤੇ ਉੱਥੇ ਢੇਰ ਹੋ ਗਿਆ। ਸੋ ਇਹ ਹਾਲਾਤ ਨੇ ਸਾਡੇ। ਨਸ਼ਾ ਤਾਂ ਉਹਨਾਂ ਨੇ ਵੀ ਕੀਤਾ ਸੀ, ਪਰ ਉਹਨਾਂ ਨੇ ਨਸ਼ਾ ਕਿਹੜਾ ਕੀਤਾ ਸੀ? ਸ਼ਹਾਦਤ ਦਾ ਜਾਮ ਪੀਤਾ ਸੀ। ਕਾਹਦਾ ਨਸ਼ਾ ਕੀਤਾ ਸੀ? ਸਾਨੂੰ ਸਰਦਾਰੀਆਂ ਦੇਣ ਦਾ। ਸਾਨੂੰ ਅੱਜ ਮਾਣ ਹੋਣਾ ਚਾਹੀਦਾ। ਸਾਨੂੰ ਆਪਣੀਆਂ ਗੱਡੀਆਂ ਤੇ ਆਪਣੇ ਵਹੀਕਲਾਂ ਦੇ ਉੱਤੇ ਇਹ ਚੀਜ਼ ਲਿਖਾਉਣੀ ਚਾਹੀਦੀ ਆ, I proud be Sikh.
ਅਸੀਂ ਸਿੱਖਾਂ ਦੇ ਜਾਏ ਧੀਆਂ ਪੁੱਤ ਆਂ। ਦੇਖੋ, ਕਿਸੇ ਧਰਮ ਨਾਲ ਸਾਡਾ ਵੈਰ ਵਿਰੋਧ ਨਹੀਂ। ਬਾਣੀ ਕਹਿੰਦੀ ਆ, "ਵੱਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।" ਸ੍ਰਿਸ਼ਟੀ ਸਿਰਜਣਹਾਰ ਨੇ ਜਿਹਨੇ ਇੱਕ ਮਨੁੱਖ ਦੀ ਸਿਰਜਣਾ ਕਰਤੀ, ਉਸ ਤੋਂ ਵੱਡੀ ਤਾਂ ਕੋਈ ਕਾਇਨਾਤ ਹੀ ਨਹੀਂ ਬਣੀ। ਪਰ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ। ਕਿਸੇ ਇਤਿਹਾਸ ਦੇ ਵਿੱਚ ਪੰਨੇ ਫੋਲ ਕੇ ਦੇਖ ਲਿਓ, ਤੁਹਾਨੂੰ ਸਿੱਖ ਇਤਿਹਾਸ ਨਾਲ ਦਾ ਇਤਿਹਾਸ ਨਹੀਂ ਮਿਲੂਗਾ। 9 ਸਾਲ ਦੀ ਉਮਰ ਦੇ ਵਿੱਚ ਬਾਪ ਨੂੰ ਵਾਰ ਦੇਣਾ।